ਵਿਚਾਰ ਦੀ ਗੱਲ ਨਹੀਂ ਹੈ। ਕੋਈ ਬੁੱਧੀ ਨਾਲ ਚੱਲੇਗਾ, ਸਮਝਣ, ਸੋਚਣ ਸਮਝਣ, ਤਾਂ ਉਹਦੇ ਹੱਥ ਕੁਝ ਵੀ ਨਹੀਂ ਲੱਗੇਗਾ, ਉਸ ਦੀ ਮੁੱਠੀ ਖਾਲੀ ਰਹਿ ਜਾਵੇਗੀ। ਇਉਂ ਤਾਂ ਰਾਮ ਨੂੰ ਲਿਖਿਆ ਨਹੀਂ ਜਾ ਸਕਦਾ, ਇਹ ਤਾਂ ਹਰ ਦੇ ਅਹਿਸਾਸ ਹੈ। ਤੁਸੀਂ ਜੀਭ ਨਾਲ ਜਪਦੇ ਰਹੋ ਰਾਮ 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 ਜ਼ਿੰਦਗੀ ਭਰ, ਅਗਲੇ ਜਨਮ ਵਿੱਚ ਤੋਤੇ ਦੀ ਤਰ੍ਹਾਂ ਪੈਦਾ ਹੋਵੋਗੇ, ਕਿਸੇ ਪਿੰਜਰੇ ਵਿੱਚ ਬੰਦ ਹੋਵੋਗੇ ਅਤੇ ਰਾਮ ਰਾਮ ਜਪੋਗੇ। ਤੁਸੀਂ ਤੋਤੇ ਵਾਂਗ ਅਗਲੇ ਜਨਮ ਦਾ ਜਨਮ ਲੈਣ ਦਾ ਅਭਿਆਸ ਕਰ ਰਹੇ ਹੋ। ਜੇਕਰ ਜੀਭ ਨਾਲ ਹੀ ਰਾਮ ਰਾਮ ਜਪਦੇ ਰਹੋ ਅਤੇ ਜੇ ਤੁਹਾਡੀ ਖੋਪੜੀ ਵਿੱਚ ਰਾਮ ਰਾਮ ਗੂੰਜਦਾ ਰਹੇ ਤਾਂ ਵੀ ਕੀ ਹੋਏਗਾ? ਜਦ ਤੱਕ ਤੁਹਾਡਾ ਹਿਰਦਾ ਰਾਮ ਦੇ ਨਾਮ ਦੇ ਭਾਵ ਨਾਲ ਪ੍ਰਸੰਨ ਨਾ ਉੱਠੇ, ਜਦ ਤੱਕ ਤੁਹਾਡੇ ਹਿਰਦੇ ਵਿੱਚ ਤਰੰਗ ਨਾ ਉੱਠਣ ਲੱਗਣ ਭਾਵ ਅਵੇਸ਼ ਦੀਆਂ, ਜਦ ਤੱਕ ਤੁਸੀਂ ਮਸਤ ਨਾ ਹੋ ਉੱਠੋ, ਅਜਿਹੀ ਮਸਤੀ ਨਾ ਛਾ ਜਾਵੇ ਜੋ ਫਿਰ ਕਦੇ ਉਤਰਦੀ ਨਹੀਂ, ਜਦ ਤੱਕ ਅਜਿਹਾ ਭਾਵਨਾ ਪੈਦਾ ਹੋ ਜਾਵੇ, ਜਦ ਤੱਕ ਰਾਮ ਨਾਲ ਕੋਈ ਪਛਾਣ ਨਹੀਂ, ਤਦ ਤੱਕ ਰਾਮ ਨਾਲ ਕੋਈ ਪਛਾਣ ਨਹੀਂ, ਤਦ ਤੱਕ ਰਾਮ ਨਾਲ ਕੋਈ ਜਾਣ ਪਛਾਣ ਨਹੀਂ। ਰਾਮ ਨਾਲ ਜਾਣ ਪਛਾਣ ਦੀ ਥਾਂ ਦਿਮਾਗ ਨਹੀਂ ਹਿਰਦਾ ਹੈ। ਰਾਮ ਨਾਲ ਸੰਬੰਧ ਵਿਚਾਰ ਨਾਲ ਨਹੀਂ ਜੁੜਦਾ, ਦਲੀਲ ਨਾਲ ਜੁੜਦਾ ਹੈ, ਪ੍ਰੀਤ ਨਾਲ ਜੁੜਦਾ ਹੈ, ਭਾਵ ਨਾਲ ਜੁੜਦਾ ਹੈ। ਸੋਚ ਵਿਚਾਰ ਅਧਿਐਨ ਦੇ ਨਾਲ ਨਹੀਂ ਕੋਈ ਸੰਬੰਧ ਹੈ ਰਾਮ ਦਾ। ਲੱਖ ਵੇਦ ਪੜ੍ਹੋ, ਲੱਖ ਕੁਰਾਨ ਪੜ੍ਹੋ, ਲੱਖ ਗ੍ਰੰਥ ਪੜ੍ਹੋ, ਕੁਝ ਵੀ ਹੱਥ ਨਹੀਂ ਆਏਗਾ। ਪੰਡਤ ਹੋ ਜਾਓਗੇ, ਸੂਝਵਾਨ ਨਹੀਂ, ਪ੍ਰਕਾਸ਼ ਦੇ ਸੰਬੰਧ ਵਿੱਚ ਬਹੁਤ ਕੁਝ ਜਾਣ ਲੱਗੋਗੇ, ਪਰ ਅੱਖ ਨਹੀਂ ਖੁੱਲੇਗੀ, ਪ੍ਰਕਾਸ਼ ਨੂੰ ਜਾਣ ਨਹੀਂ ਪਾਓਗੇ। ਜਿਹੜੇ ਅੱਖ ਖੋਲ੍ਹਣ ਦੀ ਵਿਧੀ ਜਾਣਦੇ ਹਨ, ਸਤਿਗੁਰੂ ਇਕਸੁਰ ਹੋ ਕੇ ਬੋਲਦੇ ਹਨ, ਸਤਿਗੁਰੂ ਰਵਿਦਾਸ ਜੀ ਭੇਦ ਖੋਲ੍ਹਦੇ ਹਨ, ਸਤਿਗੁਰੂ Kabir ਜੀ ਸੋਝੀ ਕਰਵਾਉਂਦੇ ਹਨ, ਸਤਿਗੁਰੂ ਰਵਿਦਾਸ ਜੀ ਨਾਲ ਸਹਿਮਤ ਹਨ। ਕਿਵੇਂ? ਸਭ ਘਟ ਭੀਤਰ ਹਾਟ ਚਲਾਵੇ, ਕਰ ਬੰਦਗੀ ਛਾਡ ਮੈਂ ਮੇਰਾ, ਹਿਰਦੇ ਨਾਮ ਸਮਾਸ ਮੇਰਾ। ਹਿਰਦੇ ਦੀ ਗੱਲ ਕਰਦੇ ਨੇ ਸਤਿਗੁਰੂ। ਕਹਿ Kabir ਨਿਰਧਨ ਹੈ ਸੋਈ, ਜਾ ਕੇ ਹਿਰਦੇ ਰਾਮ ਨਾ ਹੋਈ। ਉਹ ਕੰਗਾਲ ਹੈ ਜਿਹਦੇ ਹਿਰਦੇ ਵਿੱਚ ਨਾਮ ਨੇ। ਕਾਲ ਅਕਾਲ ਖਸਮ ਕਾ ਕੀਨਾ, ਇਹ ਪ੍ਰਪੰਚ ਬਧਾਵਣ, ਕਹਿ Kabir ਤੇ ਅੰਤੇ ਮੁਕਤੇ, ਜਿਨ ਹਿਰਦੇ ਰਾਮ ਰਸਾਇਣ। ਤੇ ਨਾਨਕ ਮਹੱਲਾ ਪਹਿਲਾ ਜੀ ਉਹਨਾਂ ਦੀ ਵਡਿਆਈ ਇਉਂ ਕਰਦੇ ਨੇ। ਤੀਨ ਭਵਨ ਜੁਗ ਚਾਰੇ ਜਾਤਾ, ਜਿਨ ਜਾਤਾ ਸੋ ਤਿਸ ਹੀ ਜਿਹਾ, ਅਤ ਨਿਰਮਾਲ ਸਿਜ ਦੇਹਾ, ਰਹਿਸੀ ਰਾਮ ਹਿਰਦੇ ਇਕ ਭਾਏ, ਅੰਤਰ ਸ਼ਬਦ ਸਾਚ ਲਿਵ ਲਾਏ। ਪਰਮਾਤਮਾ ਨਾਲ ਜਾਣ ਪਛਾਣ ਨੂੰ ਪਾ ਲਈ ਹੈ, ਉਸ ਵਰਗਾ ਹੀ ਹੋ ਗਿਆ ਹੈ। ਉਹ ਮਾਂ ਤੋਂ ਤਾਂ ਹੋ ਗਿਆ, ਉਸ ਦਾ ਆਤਮ ਬੜਾ ਹੀ ਪਵਿੱਤਰ ਹੋ ਜਾਂਦਾ ਹੈ, ਉਸ ਦਾ ਸਰੀਰ ਵੀ ਸਫਲ ਹੋ ਜਾਂਦਾ ਹੈ। ਆਨੰਦ ਸਰੂਪ ਪ੍ਰਮਾਤਮਾ ਸਦਾ ਉਹਦੇ ਹਿਰਦੇ ਵਿੱਚ ਟਿਕਿਆ ਰਹਿੰਦਾ ਹੈ। ਹਿਰਦੇ ਦੀ ਗੱਲ ਕਰਦੇ ਜੀ ਤੁਸੀਂ ਸੁਣੀ, ਜਿਵੇਂ ਤੁਸੀਂ ਸੁਣਿਆ ਮਹੱਲਾ ਪਹਿਲਾ ਜੀ ਦੀ ਜ਼ਬਾਨੀ, ਕੇਵਲ ਉਹੀ ਹਿਰਦੇ ਵਿੱਚ ਦਿਖਾਉਂਦੇ ਨੇ, ਹੋਰ ਕੋਈ ਨਹੀਂ ਜਿਸ ਦੀ ਦਸਵੇਂ ਦੁਆਰ ਤਾੜੀ ਲੱਗੀ। ਇਸ ਲਈ ਵਡਿਆਈ ਇਉਂ ਕਰਦੇ ਨੇ, ਗੁਸਾਈ ਤੇਰਾ ਕਹਾਂ ਨਾਮ ਕੈਸੇ ਜਾਤੀ, ਜਾਤੋ ਭੀਤਰ ਮਹਿਲ ਬੁਲਾਵੋ, ਪੂਛੋ ਬਾਤ ਨ ਰੰਤੀ।
ਏਕੋ ਨਾਮ ਏਕ ਨਰਾਇਣ ਤ੍ਰਿਭੁਵਨ ਏਕਾ ਜੋਤੀ, ਦੋਵੇਂ ਸਿਰੇ ਸਤਿਗੁਰੂ ਨਿਬੇੜੇ ਸੋ ਬੂਝੇ ਜਿਸ ਏਕ ਲਿਵ ਲਾਗੀ ਜੀ ਰਹੇ ਨਰਪਾਤੀ। ਸ਼ਬਦ ਬੁਝਾਏ ਭਰਮ ਚੁਕਾਏ ਸਦਾ ਸੇਵਕ ਦਿਨ ਰਾਤੀ, ਗੁਰਬਚਨੀ ਬਾਰ ਘਰ ਏਕੋ ਜਾਤਾ ਨਾਨਕ ਭਇਆ ਉਦਾਸੀ। ਸਤਿਗੁਰ ਮੇਰੇ ਗੁਸਾਈ, ਮੈਂ ਤੇਥੋਂ ਇਹ ਭੇਦ ਦੀ ਗੱਲ ਪੁੱਛਦਾ ਕਿ ਤੇਰਾ ਕਿੱਥੇ ਕੋਈ ਖਾਸ ਨਾਮ ਹੈ, ਕੋਈ ਤੇਰੀ ਖਾਸ ਜਾਤ ਹੈ? ਜਦ ਤੂੰ ਮੈਨੂੰ ਆਪਣੀ ਮਿਹਰ ਨਾਲ ਆਪਣੇ ਚਰਨਾਂ ਵਿੱਚ ਜੋੜਦਾ ਤਦੋਂ ਮੈਨੂੰ ਸਮਝ ਆਉਂਦੀ ਹੈ ਕਿ ਤੇਰਾ ਕੋਈ ਨਾਮ ਨਹੀਂ, ਕੋਈ ਖਾਸ ਕੁਲ ਨਹੀਂ, ਕੋਈ ਜਾਤ ਨਹੀਂ। ਨਾਨਕ ਆਪਣੇ ਸਤਿਗੁਰ ਦੇ ਦੱਸੇ ਰਸਤੇ ਤੁਰ ਕੇ ਜਗ ਤੇ ਮੋਹ ਤੋਂ ਉਪਰਾਮ ਹੋ ਗਿਆ ਹੈ। ਤੇ ਕਿਵੇਂ ਕਹਿੰਦੇ ਨੇ, ਬਲਿਹਾਰੀ ਗੁਰ ਆਪਣੇ ਜਿਨ ਹਿਰਦੇ ਦਿੱਤਾ ਦਿਖਾਏ ਜੀਉ। ਤੇ ਕਹਿੰਦੇ ਇਸ ਤਰ੍ਹਾਂ ਬਿਆਨ ਕਰਦੇ ਨੇ, ਸੋ ਤਨ ਬਖਰ ਨਾਮ ਹਿਰਦੇ ਹਮਾਰੇ, ਜਿਸ ਤੂੰ ਦੇ ਤਿਸੇ ਨਸਤਾਰਾ ਜੀਉ। ਨਾ ਇਹ ਤਨ ਜਲੇ ਨ ਤਸਕਰ ਲੈ ਜਾਏ, ਨਾ ਇਹ ਤਨ ਡੁੱਬੇ ਇਸ ਧਨ ਕੋ ਮਿਲੇ ਸੁਜਾਏ। ਇਸ ਧਨ ਕੀ ਦੇਖੋ ਵਡਿਆਈ ਸੱਜ ਮਾਤੇ ਅਨਦਿਨ ਜਾਈ। ਇੱਕ ਬਾਤ ਅਨੂਪ ਸੁਣੋ ਨਰ ਭਾਈ, ਇਸ ਧਨ ਬਿਨ ਕਹੋ ਕਿਨ ਪਰਮ ਗਤ ਪਾਈ। ਭਣਤ ਨਾਨਕ ਅਕਥ ਕੀ ਕਥਾ ਸੁਣਾਏ, ਸਤਿਗੁਰ ਮਿਲੇ ਤਾਂ ਇਹ ਧਨ ਪਾਏ। ਆਪਣੇ ਸਤਿਗੁਰ ਦੀ ਵਡਿਆਈ ਕਰਦੇ ਨੇ, ਹੁਣ ਆਪਣੇ ਗੁਰੂ ਦੀ ਵਡਿਆਈ ਕਰਦੇ ਨੇ। ਹਰ ਮੰਦਰ ਸੋਈ ਆਖੇ ਜਿੱਥੋਂ ਹਰ ਜਾਤਾ, ਮਾਨਸ ਦੇ ਗੁਰਬਚਨੀ ਪਾਇਆ ਸਭ ਆਤਮ ਰਾਮ ਪਛਾਤਾ। ਮਨਮੁਖਾਂ ਨੂੰ ਇਹ ਮੰਦਰ, ਹਰੀ ਮੰਦਰ ਦੀ ਸਮਝ ਨਹੀਂ ਹੈ, ਕੇਵਲ ਸਤਿਗੁਰੂ ਦੀ ਇਸ ਦੀ ਸੋਝੀ ਕਰਵਾਉਂਦਾ ਹੈ, ਕਿਉਂਕਿ ਇੱਕੋ ਹੀ ਵਰਤਦਾ ਹੈ ਸਭ ਪਾਸੇ। ਰੱਬ ਦੇ ਰਹਿਣ ਵਾਲਾ ਥਾਂ ਇਹ ਅਸਲ ਉਹੀ ਸਰੀਰ ਹੈ, ਉਹੀ ਹਰਮੰਦਰ ਕਿਹਾ ਜਾਣਾ ਚਾਹੀਦਾ ਜਿਸ ਵਿੱਚੋਂ ਰੱਬ ਪਛਾਣਿਆ ਜਾਏ। ਤੇ ਪਛਾਣਿਆ ਕਿਵੇਂ ਜਾਂਦਾ? ਇਹ ਭਗਤ ਸਤਿਗੁਰ ਦੀ ਮਿਹਰ ਹੋਵੇ ਤਾਂ ਪਛਾਣਿਆ ਜਾਂਦਾ, ਬਿਲਕੁਲ ਉਸ ਤੋਂ ਇਲਾਵਾ ਨਹੀਂ। ਗੁਰਪੂਰੇ ਤੇ ਪਾਈਏ ਹਿਰਦੇ ਦੇਖ ਦਿਖਾਏ, ਨਾਨਕ ਨਦਰੀ ਕਰਮ ਹੋਏ ਗੁਰ ਮਿਲਿਆ ਪਾਏ। ਜਦੋਂ ਸਤਿਗੁਰ ਦੀ ਨਜ਼ਰ ਸਵੱਲੀ ਹੁੰਦੀ ਹੈ ਤਾਂ ਸਤਿਗੁਰੂ ਨਾਮਦਾਨ ਬਖਸ਼ਦਾ ਹੈ, ਕਿਉਂਕਿ ਆਪਣੇ ਸਤਿਗੁਰ ਦੀ ਵਡਿਆਈ, ਸਤਿਗੁਰ ਦਾ ਵੱਡਾਪਨ ਸਮਝਾ ਰਹੇ ਨੇ ਮਹੱਲਾ ਪਹਿਲਾ ਜੀ ਕਿ ਸਤਿਗੁਰ ਸਿਆਣਾ ਹੈ, ਘਰ ਵਿੱਚ ਹੀ ਸਭ ਆਸੇ-ਪਾਸੇ ਏਕੋ ਏਕ ਦਿਖਾ ਦਿੰਦਾ ਹੈ, ਬਸ ਉਸੇ ਘੜੀ ਦੀ ਉਡੀਕ ਹੈ। ਉਸ ਮਹਾ ਘੜੀ ਦੀ ਉਸ ਪਲ ਛਿਨ ਵਿੱਚ ਆਪਣੇ ਆਪ ਨੂੰ, ਆਪਣੇ ਭਾਗ ਨੂੰ ਨਾਪ ਵੀ ਨਾ ਸਕਾਂਗਾ, ਮਿਣ ਵੀ ਨਾ ਸਕਾਂਗਾ। ਅਣਮਿਣਿਆ ਹੋਏਗਾ ਮੇਰਾ ਭਾਗ, ਅਸੀਮ ਹੋਏਗਾ ਮੇਰਾ ਭਾਗ ਅਜਪਾ ਜਾਪ। ਹੇ ਸਤਿਗੁਰੂ, ਜਦ ਤੂੰ ਅਜਪੇ ਜਾਪ ਦੀ ਨਦੀ ਵਗਾਏਂਗਾ, ਸਿਖਾਏਂਗਾ, ਜਿਸ ਨੂੰ ਜਪਣਾ ਨਹੀਂ ਪੈਂਦਾ, ਹਿਰਦੇ ਵਿੱਚ ਹੀ ਜਪਿਆ ਜਾਂਦਾ ਹੈ। ਆਪਣੇ ਆਪ ਜਿਹਨੂੰ ਜਪਿਆ ਨਹੀਂ ਜਾਂਦਾ, ਉਸ ਦੀਆਂ ਚਾਰ ਸੰਭਾਵਨਾਵਾਂ ਹਨ।
ਇੱਕ ਤਾਂ ਜ਼ੋਰ ਜ਼ੋਰ ਨਾਲ ਰਾਮ ਰਾਮ ਓਮ ਓਮ ਜਪੋ, ਅੱਲਾ ਅੱਲਾ ਕਰੋ, ਇਹ ਸਭ ਤੋਂ ਨਿਗੁਣਾ ਮੰਤਰ ਪਾਠ ਹੈ। ਫਿਰ ਦੂਜੀ ਸੰਭਾਵਨਾ ਹੈ ਬੁੱਲ ਬੰਦ ਰੱਖੋ, ਬੁੱਲ ਬੰਦ ਹੋਣ, ਅੰਦਰ ਰਾਮ ਰਾਮ ਓਮ ਓਮ ਜਪੋ ਜੀਭ ਨਾਲ। ਇਹ ਪਹਿਲੇ ਨਾਲੋਂ ਬਿਹਤਰ ਹੈ, ਪਰ ਬਹੁਤਾ ਬਿਹਤਰ ਨਹੀਂ, ਕਿਉਂਕਿ ਗੱਲ ਤਾਂ ਉਹੀ ਹੋ ਰਹੀ ਹੈ, ਹੁਣ ਬੁੱਲਾਂ ਨਾਲ ਨਾ ਹੋ ਕੇ ਜੀਭ ਨਾਲ ਹੋ ਰਹੀ ਹੈ। ਫਿਰ ਤੀਜੀ ਸੰਭਾਵਨਾ ਹੈ ਜੀਭ ਵੀ ਨਾ ਹਿੱਲੇ, ਕੰਠ ਵਿੱਚ ਹੀ ਰਾਮ ਰਾਮ ਓਮ ਓਮ, ਇਹ ਗੱਲ ਹੋਰ ਵੀ ਬਿਹਤਰ ਹੈ। ਪਰ ਆਖਰੀ ਅਜੇ ਵੀ ਨਹੀਂ, ਆਖਰੀ ਸੱਚ ਨਹੀਂ, ਕਿਉਂਕਿ ਹਾਲੇ ਵੀ ਕੰਠ ਵਿੱਚ ਅਟਕੀ ਹੈ। ਫਿਰ ਚੌਥੀ ਸੰਭਾਵਨਾ ਹੈ ਹਿਰਦੇ ਵਿੱਚ ਭਾਵ ਹੀ ਰਹਿ ਜਾਵੇ, ਰਾਮ ਰਾਮ, ਕੋਈ ਜਾਪ ਨਹੀਂ, ਕੋਈ ਉਚਾਰਨ ਨਹੀਂ, ਬਸ ਮਹਿਜ ਭਾਵ। ਬੋਧ ਚੇਤਾ ਸੁਰਤ, ਉਸ ਨੂੰ ਅਜਪਾ ਜਪ ਆਖਿਆ ਗਿਆ ਹੈ। ਇਹੀ ਆਰੰਭ ਤੋਂ ਸਤਿਗੁਰ ਦੀ ਸਿੱਖਿਆ ਚਲੀ ਆ ਰਹੀ ਹੈ। ਇਸੇ ਦੀ ਮਹੱਲਾ ਪਹਿਲਾ ਜੀ ਸੋਝੀ ਕਰਵਾਉਂਦੇ ਨੇ ਕਿਵੇਂ? ਘਰ ਮੇ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ, ਪੰਚ ਸ਼ਬਦ ਧੁਨਕਾਰ ਤੁਨਤੈ ਬਾਜੇ ਸ਼ਬਦ ਨਿਸਾਨ। ਦੀਪ ਲੋ ਪਤਾਲ ਤੈ ਖੰਡ ਮੰਡਲ ਹੈਰਾਨ, ਤਾਰ ਘੋਰ ਬਜੰਤਰ ਤੈ ਸਾਚ ਤਖਤ ਸੁਲਤਾਨ। ਸੁਖਮਨ ਕੇ ਘਰ ਰਾਗ ਸੁਨ ਸੁਨ ਮੰਡਲ ਲਿਵ ਲਾਏ, ਅਕਥ ਕਥਾ ਵਿਚਾਰੀਏ ਮਨਸਾ ਮਨੇ ਸਮਾਏ। ਉਲਟ ਕਵਨ ਅੰਮ੍ਰਿਤ ਭਰਿਆ ਇਹ ਮਨ ਕਤਹੁ ਨ ਜਾਏ, ਅਜਪਾ ਜਪ ਨ ਬਿਸਰੇ ਆਦਿ ਜੁਗਾਦਿ ਸਮਾਏ। ਸਭ ਸਖੀਆਂ ਪੰਚੇ ਮਿਲ ਗੁਰਮੁਖ ਨਿਜ ਘਰ ਵਾਸ, ਸ਼ਬਦ ਖੋਜ ਇਹ ਕਰ ਰਹੇ ਨਾਨਕ ਤਾ ਕਾ ਦਾਸ। ਉਹ ਸਿਆਣਾ ਸਤਿਗੁਰੂ ਹੈ, ਉਹ ਸਿਆਣਾ ਸਤਿਗੁਰੂ ਪੁਰਖ ਜੇ ਹਿਰਦੇ ਘਰ ਵਿੱਚ ਪ੍ਰਮਾਤਮਾ ਦੇ ਰਹਿਣ ਦਾ ਥਾਂ ਵਿਖਾ ਦਿੰਦਾ ਹੈ। ਇਸ ਅਵਸਥਾ ਵਿੱਚ ਅੱਪੜ ਕੇ ਕੁਦਰਤ ਦੇ ਕੌਤਕ, ਦੀਪ, ਲੋਕਾਂ, ਪਤਾਲਾਂ, ਖੰਡਾਂ ਤੇ ਮੰਡਲਾਂ ਨੂੰ ਵੇਖ ਕੇ ਮੈਂ ਹੈਰਾਨ ਹੁੰਦਾ ਹਾਂ। ਇੱਥੇ ਬੇਅੰਤ ਪ੍ਰਭੂ ਦੇ ਗੁਣ ਜਿਉਂ ਜਿਉਂ ਵਿਚਾਰੀਦੇ ਹਨ, ਤਿਉਂ ਤਿਉਂ ਮਨ ਦਾ ਫੁਰਨਾ ਮਨ ਹੀ ਵਿੱਚ ਗਰਕ ਹੁੰਦਾ ਜਾਂਦਾ ਹੈ। ਇਹ ਮਨ ਕਿਸੇ ਹੋਰ ਪਾਸੇ ਨਹੀਂ ਜਾਂਦਾ ਤੇ ਪ੍ਰਭੂ ਦੀ ਯਾਦ ਵਿੱਚ ਕਿਸੇ ਵੇਲੇ ਨਹੀਂ ਭੁੱਲਦੀ, ਜੀਭ ਹਿਲਾਉਣ ਤੋਂ ਬਿਨਾਂ ਹੀ ਸਿਮਰਨ ਹੁੰਦਾ ਰਹਿੰਦਾ ਹੈ। ਨਾਨਕ ਉਸ ਸਤਿਗੁਰੂ ਦਾ ਸੇਵਕ ਹੈ। ਸਤਿਗੁਰ ਦੇ ਸੇਵਕ ਸ਼ਬਦ ਨੂੰ ਸਮਝ ਕੇ ਆਪਣੇ ਘਰ ਨੂੰ ਲੱਭ ਲਿਆ ਹੈ। ਸਤਿਗੁਰੂ ਆਪਣਾ ਇੱਕ ਨਾਮ ਦੇ, ਹੋਰ ਚੀਜ਼ਾਂ ਜ਼ਹਿਰ ਵਰਗੀਆਂ ਹਨ, ਇਹ ਮੈਨੂੰ ਚੰਗੀਆਂ ਨਹੀਂ ਲੱਗਦੀਆਂ। ਕਿਉਂ? ਕਿਉਂਕਿ ਕਿਰਪਾ ਹੋ ਗਈ। ਕਿਉਂਕਿ ਨਾਨਕ ਜੀ ਮਹੱਲਾ ਪਹਿਲਾ ਜੀ ਨੇ ਆਪਣੀ ਬਾਣੀ ਵਿੱਚ ਖੁਦ ਲਿਖਿਆ ਹੈ, ਤੁਸੀਂ ਜਾਣ ਲਵੋ ਕੀ ਲਿਖਿਆ ਹੈ। ਸਤਿਗੁਰ ਦੇਖਿਆ ਦੇਖਿਆ ਲੀਨੀ, ਮਨ ਤਨ ਅਰਪਉ ਅੰਤਰਗਤ ਕੀਨੀ, ਗਤ ਮਿਤ ਪਾਈ ਆਤਮ ਚੀਨੀ। ਜਦੋਂ ਆਤਮ ਚੀਨੀ ਫਿਰ ਕਿਹਾ, ਕਰ ਕਿਰਪਾ ਮੇਰਾ ਚਿੱਤ ਲਾਇਆ, ਸਤਿਗੁਰ ਮੋ ਕੋ ਏਕ ਬੁਝਾਇਆ। ਮਹੱਲਾ ਪਹਿਲਾ ਜੀ ਅਨੁਸਾਰ ਮੈਂ ਸਤਿਗੁਰ ਦੇਖਿਆ, ਸਤਿਗੁਰ ਦੀ ਸਿੱਖਿਆ ਗ੍ਰਹਿਣ ਕਰਨ ਨਾਲ ਮੈਨੂੰ ਆਪਣੇ ਅਸਲੀ ਘਰ ਦੀ ਪਛਾਣ ਸਤਿਗੁਰ ਨੇ ਕਿਰਪਾ ਕਰਕੇ ਉਪਦੇਸ਼ ਕਰਕੇ ਮੇਰਾ ਇੱਕ ਨਾਲ ਚਿੱਤ ਜੋੜ ਦਿੱਤਾ ਹੈ। ਮੈਨੂੰ ਸਤਿਗੁਰ ਨੇ ਸਮਝਾ ਦਿੱਤਾ ਹੈ ਕਿ ਪ੍ਰਭੂ ਤੋਂ ਬਿਨਾਂ ਉਸ ਵਰਗਾ ਕੋਈ ਹੋਰ ਨਹੀਂ। ਦੱਸੋ ਮੈਂ ਕਿਸ ਨੂੰ ਉਹ ਉਸ ਵਰਗਾ ਦੇਖ ਕੇ ਕਿਸੇ ਹੋਰ ਦੀ ਪੂਜਾ ਕਰਾਂ। ਸਤਿਗੁਰ ਨੇ ਮਿਹਰ ਕਰਕੇ ਮੇਰਾ ਚਿੱਤ ਪ੍ਰਭੂ ਚਰਨਾਂ ਵਿੱਚ ਜੋੜ ਦਿੱਤਾ ਤੇ ਮੈਨੂੰ ਸਮਝ ਦੇ ਦਿੱਤੀ ਹੈ ਕਿ ਹਰ ਥਾਂ ਪਰਮਾਤਮਾ ਹੀ ਵਸ ਰਿਹਾ ਹੈ। ਦਾਸ ਨਾਨਕ ਜੀ ਸਤ ਸੰਗਤ ਦੀ ਸੋਝੀ ਕਰਵਾਉਂਦੇ ਹਨ, ਜਿੱਥੋਂ ਇੱਕ ਦੀ ਸੋਝੀ ਹੁੰਦੀ ਹੈ ਸੱਤ ਦੀ ਸੰਗਤ ਕਰਨੀ ਹੋਵੇ ਤਾਂ ਕਿਸੇ ਪੂਰੇ ਸਤਿਗੁਰ ਦੀ ਲੋੜ ਪੈਂਦੀ ਹੈ ਤੇ ਭਾਲ ਵਿੱਚ ਨਿਕਲਣਾ ਪੈਂਦਾ ਹੈ। ਜਿਵੇਂ ਸਤਸੰਗਤ ਕੈਸੀ ਜਾਣੀਐ ਜਿਤੇ ਏਕੋ ਨਾਮ ਵਖਾਣੀਐ। ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਸਤਿਗੁਰ ਬਾਝ ਨ ਪਾਇਆ ਸਭ ਮੋਹੀ ਮਾਇਆ ਜਾਲ ਜੀਉ। ਸਤਿਗੁਰ ਕੋ ਬਲ ਜਾਈਏ ਜਿਤ ਮਿਲਿਆ ਪਰਮ ਗਤ ਪਾਈਏ। ਸੁਰ ਨਰ ਮੁਨਿ ਜਨ ਲੋਚਦੇ ਸੋ ਸਤਿਗੁਰ ਦਿਆ ਬੁਝਾਏ ਜੀਉ। ਸਤਿਗੁਰ ਦੀ ਸ਼ਰਨ ਪੈਣ ਤੋਂ ਬਿਨਾਂ ਕਿਸੇ ਨੂੰ ਪ੍ਰਭੂ।